ਚਲੋ ਇਹਨੂੰ ਕਹੋ ਆ ਜਾਓ, ਆ ਜਾਓ, ਇਹਨੂੰ ਬੁਲਾ ਲਓ ਆਪਣੇ ਕੋਲ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆਪਣਾ?
ਕਿਰਨਪ੍ਰੀਤ।
ਕਿੱਥੋਂ ਦੇ ਰਹਿਣ ਵਾਲੇ ਜੀ?
ਭਿੱਖੀਵਿੰਡ।
ਠੀਕ ਹੈ ਜੀ।
ਹਾਂਜੀ।
ਕੀ ਪ੍ਰੋਬਲਮ ਆ ਰਹੀ ਹੈ ਜੀ?
ਮੇਰੇ ਬੱਚੇ ਦਾ ਕਿਸੇ ਨੇ ਇਲਾਜ ਨਹੀਂ ਕਰਾਇਆ ਵੀ।
ਅੱਛਾ ਜੀ, ਕੀ ਪ੍ਰੋਬਲਮ ਕੀ ਹੈ ਬੱਚੇ ਨੂੰ ਜੀ?
ਬੱਚਾ ਨਾ ਤੁਰਦਾ ਏ ਨਾ ਬੋਲਦਾ ਹੀ ਆ।
ਅੱਛਾ ਜੀ।
ਹਾਂਜੀ।
ਕਿੰਨੀ ਉਮਰ ਬੱਚੇ ਦੀ?
ਬੱਚੇ ਦੀ ਉਮਰ 4 ਸਾਲਾਂ ਦਾ।
ਠੀਕ ਹੈ ਜੀ, ਅਤੇ ਇਹਦੇ ਪਿਤਾ ਜੀ ਕੀ ਕੰਮ ਕਰਦੇ ਨੇ?
ਉਹ ਵੈਲਡਿੰਗ ਦਾ ਕੰਮ ਕਰਦੇ ਸੀ, ਉਹ ਪੂਰੇ ਹੋ ਗਏ ਆ।
ਅੱਛਾ, ਡੈਥ ਹੋ ਗਈ ਹੈ ਜੀ ਉਹਨਾਂ ਦੀ? ਕਿੰਨਾ ਟਾਈਮ ਹੋ ਗਿਆ ਡੈਥ ਹੋਈ ਨੂੰ?
ਉਹਨਾਂ ਨੂੰ ਹੋ ਗਿਆ 5 ਕੁ ਸਾਲ ਹੋ ਗਏ ਆ।
5 ਸਾਲ ਹੋ ਗਏ ਜੀ ਡੈਥ ਹੋਈ ਨੂੰ। ਕਿ ਕਿਵੇਂ ਡੈਥ ਹੋਈ ਹੈ ਜੀ ਉਹਨਾਂ ਦੀ, ਕੀ ਕਾਰਨ ਬਣਿਆ ਸੀ?
ਉਹਨਾਂ ਦਾ ਐਕਸੀਡੈਂਟ ਹੋਇਆ ਸੀ।
ਠੀਕ ਹੈ ਜੀ। ਹੁਣ ਤੁਹਾਡੀ ਕੋਈ ਸਹੁਰਾ ਪਰਿਵਾਰ ਹੈਲਪ ਕਰਦਾ ਹੋਵੇ ਜਾਂ ਕਿਸੇ ਸੰਸਥਾ ਨੇ ਹੈਲਪ ਕੀਤੀ ਹੋਵੇ ਜੀ?
ਹਾਂਜੀ, ਕੋਈ ਹੈਲਪ ਨਹੀਂ ਕਰਦਾ ਵੀ।
ਹਾਲੇ ਕਿਸੇ ਸੰਸਥਾ ਨੇ ਹੈਲਪ ਨਹੀਂ ਜੀ ਕੀਤੀ?
ਹਾਂਜੀ, ਕਿਸੇ ਹਾਂਜੀ, ਕਿਸੇ ਨੇ ਨਹੀਂ ਕੀਤੀ।
ਕੀ ਅਪੀਲ ਕਰਦੇ ਜੀ ਤੁਸੀਂ?
ਅਸੀਂ ਇਹੋ ਚਾਹੁੰਦੇ ਹਾਂ ਕਿ ਸਰਕਾਰ ਨੂੰ ਕਿ ਮੁੰਡੇ ਦੀ ਜਿਹੜੀ ਆ ਹੋਵੇ
ਮਦਦ ਕੀਤੀ ਜਾਵੇ ਤੁਹਾਡੀ, ਹੈਲਪ ਕੀਤੀ ਜਾਵੇ। ਹੈਂ, ਤੁਸੀਂ ਇਲਾਜ ਕਰਵਾਉਣਾ ਚਾਹੁੰਦੇ ਜੇ ਬੱਚੇ ਆਪਣੇ ਦਾ?
ਹਾਂਜੀ।
ਠੀਕ ਹੈ ਜੀ, ਧੰਨਵਾਦ।